ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਬਹੁਤ ਹੀ ਆਮ ਪਰ ਬਹੁਤ ਹੀ ਗੰਭੀਰ ਸਮੱਸਿਆ ਬਾਰੇ, ਜਿਸ ਨਾਲ ਦੁਨੀਆ ਦੀਆਂ ਜ਼ਿਆਦਾਤਰ ਔਰਤਾਂ ਜੂਝ ਰਹੀਆਂ ਹਨ। ਉਹ ਸਮੱਸਿਆ ਹੈ ਗਰਭਕਾਲ ਜਾਂ ਬੱਚੇ ਦੇ ਜਨਮ ਤੋਂ ਬਾਅਦ ਚਿਹਰੇ ਤੇ ਆਉਣ ਵਾਲੀਆਂ ਕਾਲੀਆਂ ਛਾਈਆਂ, ਚਮੜੀ ਦਾ ਰੁੱਖਾ ਅਤੇ ਬੇਜਾਨ ਹੋ ਜਾਣਾ ਅਤੇ ਸਰਦੀਆਂ ਵਿੱਚ ਇਸ ਸਮੱਸਿਆ ਦਾ ਬਹੁਤ ਹੀ ਜ਼ਿਆਦਾ ਵੱਧ ਜਾਣਾ। ਇਹ ਸਮੱਸਿਆ ਕੀ ਹੈ, ਕਿਉਂ ਆਉਂਦੀ ਹੈ ਤੇ ਕਿਵੇਂ ਕੁਦਰਤੀ ਤਰੀਕੇ ਦੇ ਨਾਲ ਹੀ ਇਹਨੂੰ ਘਰ ਵਿੱਚ ਠੀਕ ਕਰ ਸਕਦੇ ਹਾਂ, ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਔਰਤਾਂ ਦੇ ਵਿੱਚ ਗਰਭਕਾਲ ਜਾਂ ਬੱਚੇ ਦੇ ਜਨਮ ਤੋਂ ਬਾਅਦ ਜਿਹੜੀਆਂ ਚਿਹਰੇ ਤੇ ਕਾਲੀਆਂ ਛਾਈਆਂ ਆ ਜਾਂਦੀਆਂ, ਉਹਦੇ ਕੀ ਕਾਰਨ ਹਨ?
ਜੀ ਦੇਖੋ, ਔਰਤ ਜਿਹੜੀ ਹੈ ਨਾ, ਇਹਨੂੰ ਆਪਣੇ ਪੂਰੇ ਜੀਵਨ ਦੇ ਵਿੱਚ ਕਈ ਪੜਾਵਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ।
ਜੀ।
ਜਦੋਂ ਇੱਕ ਛੋਟੀ ਬੱਚੀ ਹੁੰਦੀ ਹੈ ਤੇ ਉਦੋਂ ਮੇਲ ਜਾਂ ਫੀਮੇਲ ਦੇ ਵਿੱਚ ਕੋਈ ਖਾਸ ਫਰਕ ਨਹੀਂ ਹੁੰਦਾ। ਜਦੋਂ ਬੱਚੀ ਥੋੜ੍ਹੀ ਜਿਹੀ ਜਵਾਨ ਹੁੰਦੀ ਹੈ ਤੇ ਫਿਰ ਇਹਦੇ ਜਿਹੜੇ ਫੀਮੇਲ ਕਰੈਕਟਰਸ ਨੇ, ਇਹ ਵਧਣੇ ਸ਼ੁਰੂ ਹੁੰਦੇ ਨੇ।
ਜੀ।
ਤੇ ਜਦੋਂ ਮੈਚੁਰ ਹੁੰਦੀ ਹੈ ਤੇ ਫਿਰ ਸਭ ਤੋਂ ਪਹਿਲਾਂ ਤੇ ਜਿਹੜੀ ਮਾਹਵਾਰੀ ਸਟਾਰਟ ਹੁੰਦੀ ਹੈ।
ਜੀ।
ਹੁਣ ਉੱਥੋਂ ਜਾ ਕੇ ਇਹਦੇ ਸਰੀਰ ਦੇ ਵਿੱਚ ਬਦਲਾਵ ਜਿਹੜੇ ਨੇ ਉਹ ਸਟਾਰਟ ਹੋ ਜਾਂਦੇ ਨੇ। ਹੁਣ ਉਹ ਜਿਹੜਾ ਮਾਹਵਾਰੀ ਦੇ ਦੌਰਾਨ ਡਿਸਚਾਰਜ ਆਉਂਦਾ ਆ, ਉੱਥੇ ਖੂਨ ਦੀ ਕਮੀ, ਕਿਉਂਕਿ ਐਗ ਦਾ ਬਣਨਾ ਤੇ ਫਿਰ ਉਹਦਾ ਵੇਸਟ ਹੋਣਾ, ਇਹ ਸਾਰੇ ਜਿਹੜਾ ਆ ਨਾ, ਇਹ ਫਿਰ ਪੋਸ਼ਣ ਦੀ ਘਾਟ ਔਰਤਾਂ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੰਦਾ ਉਦੋਂ ਤੋਂ ਹੀ।
ਜੀ।
ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇ, ਸਿਰਫ ਜਿਹੜੀਆਂ ਛਾਈਆਂ ਨੇ ਨਾ, ਇਹ ਸਿਰਫ ਗਰਭਕਾਲ ਦੇ ਦੌਰਾਨ ਹੀ ਨਹੀਂ ਹੈ, ਉਸ ਤੋਂ ਪਹਿਲਾਂ ਵੀ ਬੱਚਿਆਂ ਨੂੰ ਆ ਰਹੀਆਂ ਨੇ।
ਜੀ।
ਰੀਜ਼ਨ ਉਹਦਾ ਕੀ ਹੈ ਕਿ ਉਹ ਜਿਹੜੀ ਪੋਸ਼ਣ ਵੇਸਟ ਹੋ ਰਿਹਾ ਉਹਨਾਂ ਦੇ ਸਰੀਰ ਦੇ ਵਿੱਚੋਂ, ਜਿਹੜੀ ਕਮੀ ਆ ਰਹੀ ਹੈ, ਉਸ ਨੂੰ ਅਸੀਂ ਪੂਰਤੀ ਕਦੋਂ ਕਰਦੇ ਹਾਂ? ਠੀਕ ਹੈ, ਇਸ ਪਾਸੇ ਧਿਆਨ ਨਹੀਂ ਦਿੱਤਾ ਜਾਂਦਾ।
ਜੀ ਬਿਲਕੁਲ।
ਫਿਰ ਜਦੋਂ ਗਰਭਕਾਲ ਆਉਂਦਾ ਆ ਤੇ ਹੁਣ ਇੱਕ ਸਰੀਰ ਨਹੀਂ ਹੈਗਾ ਉੱਥੇ, ਇੱਕ ਸਰੀਰ ਉਸ ਸਰੀਰ ਦੇ ਵਿੱਚ ਹੋਰ ਪਲ ਰਿਹਾ ਤੇ ਉਹਨੇ ਵੀ ਪੋਸ਼ਣ ਲੈਣਾ ਪਲਣ ਵਾਸਤੇ।
ਜੀ।
ਹੁਣ ਨਿਊਟ੍ਰੀਸ਼ਨ ਦਾ ਯਾਨੀ ਕਿ ਡਿਮਾਂਡ ਜਿਹੜੀ ਉਹ ਡਬਲ ਹੋ ਚੁੱਕੀ ਹੈ।
ਜੀ।
ਲੇਕਿਨ ਉਦੋਂ ਵੀ ਕਿੱਥੇ ਧਿਆਨ ਦਿੱਤਾ ਜਾਂਦਾ ਹੈ ਕਿ ਔਰਤਾਂ ਨੂੰ ਪੋਸ਼ਣ ਜਿਹੜਾ ਉਹ ਪ੍ਰੋਪਰ ਦਈਏ, ਅਸੀਂ ਨਿਊਟ੍ਰੀਸ਼ਨ ਪ੍ਰੋਪਰ ਦਈਏ।
ਨਿਊਟ੍ਰੀਸ਼ਨ ਤੇ ਪੋਸ਼ਣ ਤੇ ਨਹੀਂ, ਇਹਦੇ ਵੱਲ ਤਾਂ ਧਿਆਨ ਨਹੀਂ ਹੁੰਦਾ, ਘਿਓ ਖਵਾ ਦਿਓ, ਇਹ ਕਰ ਦਿਓ, ਉਹ ਉਧਰ ਹੀ ਧਿਆਨ ਹੁੰਦਾ ਜ਼ਿਆਦਾ।
ਹਾਂਜੀ, ਹਾਂ, ਉਹ ਸਿੱਧਾ ਧਿਆਨ ਜਿਹੜਾ ਨਾ ਹੋਰ ਪਾਸੇ ਚੱਲ ਜਾਂਦਾ ਸੀ, ਘਿਓ ਖਵਾ ਦਿਓ ਜਾਂ ਜਾਂ ਹੋਰ, ਇਹ ਕੈਲਰੀਜ਼ ਦੇ ਉੱਤੇ ਧਿਆਨ ਚੱਲ ਜਾਂਦਾ ਸੀ। ਨਿਊਟ੍ਰੀਸ਼ਨ ਦੇ ਉੱਤੇ ਜਿਹੜਾ ਪੋਸ਼ਕ ਤੱਤ ਜਿਹੜੇ ਚਾਹੀਦੇ ਨੇ, ਜਿਹੜਾ ਪ੍ਰੋਟੀਨ ਚਾਹੀਦਾ, ਵਿਟਾਮਿਨ ਚਾਹੀਦੇ ਨੇ, ਮਿਨਰਲ ਚਾਹੀਦੇ ਨੇ, ਉਹਨਾਂ ਵੱਲ ਧਿਆਨ ਨਹੀਂ ਜਾਂਦਾ।
ਜੀ।
ਜਦਕਿ ਬੱਚੇ ਦੇ ਬਿਲਡ ਹੋਣ ਵਾਸਤੇ ਉਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਹੁਣ ਉਹਦੀਆਂ ਹੱਡੀਆਂ ਬੱਚੇ ਦੀਆਂ ਬਣਨੀਆਂ ਤੇ ਉਹਨੂੰ ਕੈਲਸ਼ੀਅਮ, ਮੈਗਨੀਸ਼ੀਅਮ ਜ਼ਿਆਦਾ ਚਾਹੀਦਾ ਹੈ।
ਜੀ।
ਠੀਕ ਹੈ, ਇਸੇ ਤਰ੍ਹਾਂ ਹੀ ਉਹਦਾ ਬਲੱਡ ਬਣਨਾ ਹੈ ਤੇ ਉਹਨੂੰ ਆਇਰਨ ਜ਼ਿਆਦਾ ਚਾਹੀਦਾ ਹੈ।
ਉਹਦੇ ਮਸਲਸ, ਉਹਦੇ ਸਕਿਨ ਬਣਨੀ ਹੈ ਤਾਂ ਉਹਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ।
ਜੀ।
ਸੋ ਇਹ ਸਾਰਾ ਖਾਣੇ ਦੇ ਵਿੱਚ ਹੋਣਾ ਚਾਹੀਦਾ। ਇਹ ਜਦੋਂ ਖਾਣੇ ਦੇ ਵਿੱਚ ਪਰਿਆਪਤ ਨਹੀਂ ਹੁੰਦਾ ਤੇ ਫਿਰ ਹੁੰਦਾ ਕੀ ਹੈ ਕਿ ਸੈਲੂਲਰ ਲੈਵਲ ਦੇ ਉੱਤੇ, ਮੈਂ ਇੱਕ ਗੱਲ ਬਾਰ-ਬਾਰ ਯਾਦ ਦਿਲਾਉਂਦਾ ਰਹਿੰਦਾ ਕਿ ਵਿਸ਼ਵ ਸਵਾਸਥ ਸੰਗਠਨ ਨੇ ਇੱਕ ਬੜੀ ਕੰਮ ਦੀ ਗੱਲ ਕਹੀ ਹੋਈ ਹੈ, "You are what you eat." ਤੁਸੀਂ ਉਹ ਬਣਦੇ ਹੋ ਜੋ ਤੁਸੀਂ ਖਾਂਦੇ ਹੋ।
ਜੀ।
ਹੁਣ ਸਰੀਰ ਦੇ ਵਿੱਚ ਤੇ ਜ਼ਰੂਰਤ ਵੱਧ ਚੁੱਕੀ ਹੈ ਤੇ ਜੇ ਉਹਦੀ ਪੂਰਤੀ ਨਹੀਂ ਹੋ ਰਹੀ ਤਾਂ ਉਹਦਾ ਰਿਜ਼ਲਟ ਕੀ ਹੋਣਾ? ਸੈਲੂਲਰ ਲੈਵਲ ਦੇ ਉੱਤੇ ਕਮਜ਼ੋਰ ਹੋਣਾ ਹੀ ਹੋਣਾ ਹੈ।
ਜੀ।
ਤੇ ਜਦੋਂ ਸੈੱਲ ਲੈਵਲ ਤੇ ਕਮਜ਼ੋਰ ਹੋਣਾ ਹੈ ਤਾਂ ਸਰੀਰ ਦੇ ਅੰਦਰ ਦੇ ਜਿਹੜੇ ਸਿਸਟਮ ਨੇ, ਜਿੱਥੇ ਡਿਮਾਂਡ ਜ਼ਿਆਦਾ ਆ ਰਹੀ ਹੈ ਤੇ ਸਪਲਾਈ ਨਹੀਂ ਹੈਗੀ, ਤੇ ਉੱਥੇ ਕੁਛ ਨਾ ਕੁਛ ਅੰਦਰ ਗੜਬੜੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਜੀ।
ਤੇ ਉੱਥੇ ਫਿਰ ਵਿਗੜਦੇ ਨੇ ਲੇਡੀਜ਼ ਦੇ ਦੋ ਹਾਰਮੋਨ, ਇੱਕ ਐਸਟ੍ਰੋਜਨ ਔਰ ਦੂਸਰਾ ਹੈ ਪ੍ਰੋਜੈਸਟਰੋਨ।
ਜੀ।
ਇਹ ਦੋਨੋਂ ਹਾਰਮੋਨ ਜਦੋਂ ਵਿਗੜਦੇ ਨੇ ਤੇ ਸਕਿਨ ਦੇ ਵਿੱਚ ਜਿਹੜਾ ਮੈਲਾਨਿਨ ਨਾਂ ਦਾ ਹਾਰਮੋਨ ਹੈ, ਇਹ ਵਧਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਜਿਹਦੇ ਕਰਕੇ ਜਿਹੜਾ ਪ੍ਰੋਟੈਕਸ਼ਨ ਹੈ ਸੈਲਸ ਦਾ, ਉਹ ਕਮਜ਼ੋਰ ਹੋਣ ਲੱਗ ਪੈਂਦਾ ਤੇ ਬਾਹਰੀ ਵਾਤਾਵਰਨ ਦਾ ਪੋਲਿਊਸ਼ਨ ਜਿਹੜਾ ਉਹ ਇਫੈਕਟ ਉਹਦਾ ਵੱਧ ਜਾਂਦਾ। ਇੱਕ ਤੇ ਮੈਲਾਨਿਨ ਵਧਣ ਕਰਕੇ ਸਕਿਨ ਦੇ ਵਿੱਚ, ਕਿਉਂਕਿ ਉਹ ਕਾਲਾਪਨ ਲੈ ਕੇ ਆਉਂਦਾ ਤੇ ਉਹ ਜਗ੍ਹਾ ਜਗ੍ਹਾ ਤੇ, ਨੱਕ ਹੋ ਗਿਆ ਜਾਂ ਗੱਲਾਂ ਹੋ ਗਈਆਂ, ਇਹਨਾਂ ਜਗ੍ਹਾ ਦੇ ਉੱਤੇ, ਕਿਉਂਕਿ ਇਹ ਉਭਾਰ ਨੇ, ਠੀਕ ਹੈ, ਇੱਥੇ ਇਹ ਜ਼ਿਆਦਾ ਇਹਨਾਂ ਦਾ ਇਫੈਕਟ ਹੁੰਦਾ ਆ ਤੇ ਇੱਥੇ ਫਿਰ ਕਾਲੇ ਧੱਬੇ ਬਣਨ ਲੱਗ ਪੈਂਦੇ ਨੇ।
ਜੀ। ਜੀ।
ਅੱਖਾਂ ਦੇ ਚਾਰੇ ਪਾਸੇ ਜਿਹੜੇ ਨੇ ਉਹ ਕਾਲੇ ਘੇਰੇ ਬਣਨ ਲੱਗ ਪੈਣਗੇ। ਸੋ ਇੱਥੋਂ ਇਹ ਜਿਹੜੀ ਚੀਜ਼ ਹੈ ਉਹ ਛਾਈਆਂ, ਖਾਸ ਕਰਕੇ ਗਰਭਕਾਲ ਦੇ ਦੌਰਾਨ ਤੇ ਜਦੋਂ ਬੱਚੇ ਦਾ ਜਨਮ ਹੋ ਗਿਆ ਤੇ ਉਸ ਤੋਂ ਬਾਅਦ ਫਿਰ, ਕਿਉਂਕਿ ਮਦਰ ਨੇ ਫੀਡ ਕਰਾਉਣਾ, ਸਾਰਾ ਪੋਸ਼ਣ ਫਿਰ ਦੁੱਧ ਦੇ ਜ਼ਰੀਏ ਬੱਚੇ ਨੂੰ ਮਾਂ ਕੋਲੋਂ ਹੀ ਜਾਣਾ, ਉੱਥੇ ਵੀ ਜਿਹੜੀ ਕਮੀ ਆ ਰਹੀ ਹੈ ਪੋਸ਼ਣ ਦੀ, ਉਹਦੀ ਪੂਰਤੀ ਜਦੋਂ ਨਹੀਂ ਹੁੰਦੀ ਤੇ ਫਿਰ ਇਹ ਸਮੱਸਿਆਵਾਂ ਲਗਾਤਾਰ ਬਣਦੀਆਂ ਨੇ।
ਜੀ।
ਸੋ ਮੇਜਰਲੀ ਇਹਦੇ ਪਿੱਛੇ ਜਿਹੜਾ ਕਾਰਨ ਹੈ ਉਹ ਸਾਰਾ ਪੋਸ਼ਣ ਨਾਲ ਜੁੜਿਆ ਹੋਇਆ ਹੈ।
ਜੀ।
ਔਰ ਮੇਰਾ ਤੇ ਮੰਨਣਾ ਹੰਡਰਡ ਪਰਸੈਂਟ ਮੈਂ ਹੈਗਾ ਹੈ ਕਿ ਮੈਂ ਇਸ ਗੱਲ ਨੂੰ ਮੈਂ ਫੋਲੋ ਕਰਦਾ ਔਰ ਜਿਹਨੂੰ ਮੈਂ ਬਿਲਕੁਲ ਸਹੀ ਵੀ ਇੰਨੇ ਐਕਸਪੀਰੀਅੰਸ ਵਿੱਚ ਜਾਣਿਆ ਕਿ ਪੋਸ਼ਣ ਦੀ ਕਮੀ ਹੀ ਹਰ ਸਮੱਸਿਆ ਦੀ ਜੜ੍ਹ ਹੈ। ਠੀਕ ਹੈ ਜੀ, ਮੇਜਰਲੀ, ਔਰ ਉਸ ਦੇ ਉੱਤੇ ਅਸੀਂ ਧਿਆਨ ਨਹੀਂ ਦਿੰਦੇ।
ਜੀ। ਜੀ ਬਿਲਕੁਲ। ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਜਿਹੜੇ ਦੋਸਤ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਵੇਂ ਪੁਰਾਣੇ ਸਾਰੇ ਦੋਸਤ ਮਿਲ ਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣ, ਕਿਉਂਕਿ ਤੁਹਾਡੇ ਇੱਕ ਲਾਈਕ ਤੇ ਸ਼ੇਅਰ ਦੇ ਨਾਲ ਇਹ ਜਾਣਕਾਰੀਆਂ ਜ਼ਿਆਦਾ ਲੋਕਾਂ ਤੱਕ ਪਹੁੰਚਦੀਆਂ ਹਨ ਅਤੇ ਸਾਡਾ ਵੀ ਹੌਸਲਾ ਬਣਿਆ ਰਹਿੰਦਾ ਹੈ। ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਹ ਸਮੱਸਿਆ ਸਰਦੀਆਂ 'ਚ ਕਿਉਂ ਜ਼ਿਆਦਾ ਵੱਧ ਜਾਂਦੀ ਹੈ? ਛਾਈਆਂ ਵੀ ਜ਼ਿਆਦੀਆਂ ਆ ਜਾਂਦੀਆਂ ਨੇ ਤੇ ਚਮੜੀ ਵੀ ਰੁੱਖੀ ਤੇ ਬੇਜਾਨ ਹੋ ਜਾਂਦੀ ਹੈ।
ਜੀ, ਦੇਖੋ, ਜਦੋਂ ਵੀ ਸਰਦੀਆਂ ਆਉਣਗੀਆਂ ਤੇ ਤੁਸੀਂ ਇੱਕ ਚੀਜ਼ ਦੇਖੋ ਕਿ ਸਰਦੀਆਂ ਦੇ ਵਿੱਚ ਹਵਾ ਜਿਹੜੀ ਹੈ ਉਹ ਰੁੱਖੀ ਹੋ ਜਾਂਦੀ ਹੈ।
ਜੀ।
ਠੀਕ ਹੈ। ਇੱਕ ਤੇ ਜਿਹੜੀ ਹਵਾ ਦਾ ਖੁਸ਼ਕ ਹੋ ਜਾਣਾ, ਉਹ ਸਕਿਨ ਦੇ ਉੱਤੋਂ ਨਮੀ ਨੂੰ ਚੁਰਾਉਣ ਲੱਗ ਪੈਂਦੀ ਹੈ ਤੇ ਜਿਹਦੇ ਨਾਲ ਸਕਿਨ ਦਾ ਰੁੱਖਾ ਹੋਣਾ ਸੁਭਾਵਿਕ ਹੈ।
ਜੀ ਬਿਲਕੁਲ।
ਪਹਿਲਾ ਕਾਰਨ ਤੇ ਇਹ ਹੈ। ਦੂਸਰਾ, ਗਰਮੀਆਂ ਜਦੋਂ ਹੁੰਦੀਆਂ ਨੇ ਉਦੋਂ ਤਾਂ ਅਸੀਂ ਨਾਰਮਲ ਪਾਣੀ ਨਾਲ ਨਹਾਉਂਦੇ ਹਾਂ, ਜਦੋਂ ਸਰਦੀਆਂ ਆਉਂਦੀਆਂ ਤਾਂ ਫਿਰ ਕਿਹੜੇ ਪਾਣੀ ਨਾਲ ਨਹਾਉਂਦੇ ਹਾਂ?
ਗਰਮ ਪਾਣੀ ਨਾਲ।
ਗਰਮ ਪਾਣੀ ਨਾਲ ਨਹਾਉਂਦੇ ਹਾਂ।
ਜੀ।
ਹੁਣ ਉਹ ਜਿਹੜਾ ਗਰਮ ਪਾਣੀ ਹੈ ਉਹਨੇ ਵੀ ਤੁਹਾਡੇ ਸਕਿਨ ਦੇ ਜਿਹੜੇ ਨੈਚੁਰਲ ਆਇਲ ਨੇ ਉਹਨਾਂ ਨੂੰ ਘਟਾਉਣਾ ਹੁੰਦਾ ਹੈ।
ਜੀ।
ਠੀਕ ਹੈ। ਸੋ ਜਿਹੜਾ ਨਮੀ ਹੈ ਉੱਥੇ ਹੋਰ ਜਿਹੜਾ ਨੈਚੁਰਲ ਸਕਿਨ ਦਾ ਆਇਲ ਸੀ ਉਹ ਵੀ ਜਦੋਂ ਘਟਿਆ ਤਾਂ ਸਕਿਨ ਦੇ ਉੱਤੇ ਰੁੱਖਾਪਨ ਆਉਣਾ, ਔਰ ਜਿੰਨਾ ਇਹ ਰੁੱਖਾਪਨ ਆਉਣਾ ਆ ਉਨਾ ਹੀ ਜਿਹੜਾ ਸੈੱਲ ਦੇ ਪਿੱਛੇ ਦਾ ਜਿਹੜਾ ਡੈਮੇਜ ਹੈ ਉਹਨੇ ਵਧਣਾ ਹੈ।
ਜੀ।
ਠੀਕ ਹੈ। ਤੀਸਰਾ ਜਿਹੜਾ ਇੱਕ ਮੇਜਰ ਰੀਜ਼ਨ ਹੈ, ਤੁਸੀਂ ਦੇਖੋ ਹਮੇਸ਼ਾ ਸਰਦੀਆਂ ਦੇ ਵਿੱਚ ਸਰੀਰ ਬਣਦਾ ਹੈ,
ਜੀ।
ਕਿਉਂਕਿ ਸਰਦੀਆਂ ਦੇ ਵਿੱਚ ਨਾਰਮਲੀ ਸਰੀਰ ਨੂੰ ਆਪਣੇ ਆਪ ਨੂੰ ਮੇਨਟੇਨ ਕਰਨ ਵਾਸਤੇ ਜ਼ਿਆਦਾ ਕੋਈ ਮਿਹਨਤ ਨਹੀਂ ਕਰਨੀ ਪੈਂਦੀ। ਗਰਮੀਆਂ ਦੇ ਵਿੱਚ ਤੇ ਗਰਮੀ ਤੋਂ ਬਚਣ ਵਾਸਤੇ ਸਰੀਰ ਬਹੁਤ ਮਿਹਨਤ ਕਰਦਾ, ਲੇਕਿਨ ਸਰਦੀਆਂ ਦੇ ਵਿੱਚ ਤੇ ਠੰਡ ਲੱਗਦੀ ਹੈ ਤੇ ਦੋ ਚਾਰ ਕੱਪੜੇ ਹੋਰ ਪਾ ਲੈਂਦੇ ਹਾਂ।
ਜੀ। ਜੀ ਬਿਲਕੁਲ।
ਸੋ ਤੁਸੀਂ ਦੇਖੋ ਜਿਹੜੀ ਸਿਹਤ ਹੈ, ਜਿਹੜੀ ਤੁਹਾਡੇ ਸੈਲੂਲਰ ਲੈਵਲ ਦੇ ਉੱਤੇ ਜਿਹੜੀ ਤੰਦਰੁਸਤੀ ਹੈ ਉਹ ਸਰਦੀਆਂ ਵਿੱਚ ਜ਼ਿਆਦਾ ਵੱਧਦੀ ਹੈ।
ਜੀ।
ਤੇ ਹੁਣ ਜਿਹੜੀ ਸਰਦੀਆਂ ਦੇ ਵਿੱਚ ਉਹ ਗਰੋਥ ਹੋਣੀ ਸੀ ਜਿਹੜੀ ਸੈੱਲ ਦੀ, ਜਿਹੜੀ ਗਰਮੀਆਂ ਨਾਲ ਥੋੜ੍ਹਾ ਬਹੁਤਾ ਕਮੀ ਆਈ ਸੀ ਉਸ ਦੀ ਵੀ ਜਿਹੜੀ ਪੂਰਤੀ ਹੋਣੀ ਸੀ, ਲੇਕਿਨ ਉਹ ਔਰਤ ਜਿਹੜੀ ਗਰਭਕਾਲ ਦੇ ਦੌਰਾਨ ਹੈ ਜਾਂ ਬੱਚੇ ਨੂੰ ਦੁੱਧ ਪਿਆ ਰਹੀ ਹੈ, ਉੱਥੇ ਉਹ ਡੈਫੀਸ਼ੀਐਂਸੀ ਫਿਲ ਅਪ ਨਹੀਂ ਹੋਣੀ।
ਜੀ।
ਠੀਕ ਹੈ। ਇਸ ਕਰਕੇ ਉੱਥੇ ਉਹਦੇ ਉੱਤੇ ਇਫੈਕਟ ਜ਼ਿਆਦਾ ਵਧਣਾ ਹੈ। ਜਦੋਂ ਵੀ ਸਕਿਨ ਰੁੱਖੀ ਹੁੰਦੀ ਹੈ, ਬਾਹਰੋਂ ਮੋਇਸਚਰ ਨਹੀਂ ਮਿਲਦਾ, ਇੱਧਰ ਸਰਦੀਆਂ ਦੇ ਵਿੱਚ ਤੁਸੀਂ ਦੇਖੋ ਏਅਰ ਕੁਆਲਿਟੀ ਜਿਹੜੀ ਹੈ ਬਾਹਰ ਉਹ ਜ਼ਿਆਦਾ ਖਰਾਬ ਹੋ ਜਾਂਦੀ ਹੈ।
ਜੀ।
ਠੀਕ ਹੈ। ਸੋ ਪੋਲਿਊਸ਼ਨ ਜਿਹੜਾ ਵੱਧ ਜਾਂਦਾ ਤੇ ਉਹਦਾ ਇਫੈਕਟ ਵੀ ਸਕਿਨ ਦੇ ਉੱਤੇ ਆਉਣਾ। ਸੋ ਰੁੱਖੀਆਂ ਹਵਾਵਾਂ, ਇਹ ਬਾਹਰ ਦਾ ਪੋਲਿਊਸ਼ਨ, ਗਰਮ ਪਾਣੀ ਨਾਲ ਨਹਾਉਣਾ, ਜ਼ਿਆਦਾ ਕੈਮੀਕਲਾਂ ਵਾਲੇ ਸਾਬਣ ਇਸਤੇਮਾਲ ਕਰਨਾ, ਉਹ ਵੀ ਸਕਿਨ ਨੂੰ ਡਰਾਈ ਜ਼ਿਆਦਾ ਕਰਦੇ ਨੇ। ਸੋ ਆ ਜਾ ਕੇ ਫਿਰ ਹੁੰਦਾ ਕੀ ਹੈ ਕਿ ਇਹ ਰੁੱਖਾਪਨ ਮਿਟਾਉਣ ਵਾਸਤੇ ਕੋਈ ਨਾ ਕੋਈ ਕਰੀਮ ਲਾ ਲਓ।
ਜੀ।
ਤੇ ਇੰਡੀਆ 'ਚ ਜ਼ਿਆਦਾਤਰ ਜਿਹੜੀਆਂ ਕਰੀਮਾਂ ਵਿਕਦੀਆਂ ਨੇ ਉਹ ਆਇਲ ਬੇਸਡ ਹੁੰਦੀਆਂ ਨੇ, ਮੋਇਸਚਰ ਬੇਸਡ ਨਹੀਂ ਹੈਗੀਆਂ।
ਜੀ।
ਠੀਕ ਹੈ। ਬਹੁਤ ਘੱਟ ਲੋਕ ਨੇ ਜਿਹੜੇ ਮੋਇਸਚਰਾਈਜ਼ਰ ਯੂਜ਼ ਕਰਦੇ ਨੇ, ਜ਼ਿਆਦਾਤਰ ਕਰੀਮਾਂ ਜਿਹੜੀਆਂ ਨੇ ਉਹ ਆਇਲ ਬੇਸ ਹੁੰਦੀਆਂ ਨੇ। ਤੇ ਉਹ ਵੀ ਇੱਕ ਬਾਹਰੋਂ ਲਿਪਾ ਪੋਤੀ ਹੈ, ਉਹ ਸਗੋਂ ਹੋਰ ਕੀ ਕਰਦੀਆਂ ਨੇ ਕਿ ਜਿਹੜੇ ਬਾਹਰੋਂ ਜਦੋਂ ਤੁਸੀਂ ਕੋਈ ਵੀ ਤੇਲ ਜਾਂ ਕੋਈ ਕਰੀਮ ਇਸ ਤਰ੍ਹਾਂ ਦੀ ਲਾ ਲੈਂਦੇ ਹੋ ਤੇ ਉਹ ਸਕਿਨ ਰਾਹੀਂ ਜਿਹੜੀ ਆਕਸੀਜਨ ਮਿਲਦੀ ਹੈ, ਜਿਹੜੇ ਪੋਰਸ ਨੇ ਉਹਨਾਂ ਨੂੰ ਸਕਿਨ ਦੇ ਉਹਨਾਂ ਨੂੰ ਬਲੌਕ ਕਰਕੇ ਤੇ ਉਹ ਆਕਸੀਜਨ ਨੂੰ ਵੀ ਰੋਕ ਦਿੰਦੀਆਂ ਨੇ, ਤੇ ਜਿਹਦੇ ਕਰਕੇ ਇੱਕ ਡੈਮੇਜ ਹੋਰ ਵੱਧ ਜਾਂਦਾ ਹੈ।
ਜੀ।
ਸੋ ਇਹ ਸਾਰੇ ਰਲੇ ਮਿਲੇ ਕਾਰਨ ਜਿਹੜੇ ਨੇ ਉਹ ਸਰਦੀਆਂ ਦੇ ਵਿੱਚ ਚਿਹਰੇ ਦੇ ਉੱਤੇ ਰੁੱਖਾਪਨ, ਇੱਕ ਡਲਨੈਸ ਔਰ ਜਿਹੜਾ ਸਾਰਾ ਵਧਾ ਦਿੰਦੀਆਂ ਨੇ, ਤੇ ਇਹ ਇਹਦੇ ਕਰਕੇ ਹੀ ਜਿਹੜਾ ਮੈਲੇਨਿਨ ਦਾ ਵਧਿਆ ਹੋਣਾ ਆ, ਉਹ ਸਕਿਨ ਦੇ ਉੱਤੇ ਵੀ ਜ਼ਿਆਦਾ ਇਫੈਕਟ ਦੱਸਦਾ ਤੇ ਉਹ ਕਾਲੀਆਂ ਛਾਈਆਂ ਜਿਹੜੀਆਂ ਨੇ ਉਹ ਜ਼ਿਆਦਾ ਲੱਭਦੀਆਂ ਨੇ।
ਜੀ।
ਸੋ ਇੱਕ ਰੀਜ਼ਨ ਇਹ ਵੱਡੇ ਜਿਹੜੇ ਨੇ ਬਣ ਜਾਂਦੇ ਨੇ। ਸੋ ਪ੍ਰੈਗਨੈਂਸੀ ਦੇ ਵਿੱਚ ਜਾਂ ਗਰਭ ਕਾਲ ਕਾਲ ਤੋਂ ਬਾਅਦ 'ਚ ਬੱਚੇ ਨੂੰ ਜਿਹੜੀਆਂ ਮਾਵਾਂ ਦੁੱਧ ਪਿਆ ਰਹੀਆਂ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਖਾਸ ਧਿਆਨ ਰੱਖਣ ਦੀ ਲੋੜ ਹੈ।
ਜੀ। ਸੋ ਸਰ ਜੀ, ਫਿਰ ਕੁਦਰਤੀ ਤਰੀਕੇ ਦੇ ਨਾਲ ਘਰ ਵਿੱਚ ਹੀ ਇਸ ਸਮੱਸਿਆ ਦਾ ਸਮਾਧਾਨ ਕਿਵੇਂ ਕੀਤਾ ਜਾਵੇ?
ਜੀ, ਮੈਂ ਹਮੇਸ਼ਾ ਕਹਿੰਦਾ ਕਿ ਕਾਰਨ ਦੇ ਪਿੱਛੇ ਹੀ ਨਿਵਾਰਨ ਛੁਪਿਆ ਹੋਇਆ ਹੈ।
ਜੀ।
ਹਾਂਜੀ, ਹਰ ਚੀਜ਼ ਦਾ ਕਾਰਨ ਜਿਹੜਾ ਉਹਨੂੰ ਹਟਾ ਦਿਓ ਤੇ ਉਹਦਾ ਨਿਵਾਰਨ ਆਪਣੇ ਆਪ ਹੋ ਜਾਣਾ। ਇਹਦੇ ਵਾਸਤੇ ਸਾਨੂੰ ਸਪੈਸ਼ਲ ਕੋਈ ਐਫਰਟਸ ਕਰਨ ਦੀ ਲੋੜ ਨਹੀਂ ਹੈ ਜਾਂ ਯਤਨ ਕਰਨ ਦੀ ਲੋੜ ਨਹੀਂ ਹੈ। ਸਾਨੂੰ ਇਹ ਜਿਹੜਾ ਕੁਦਰਤੀ ਤੌਰ ਤੇ ਹੀ ਅਗਰ ਅਸੀਂ ਜਿਹੜੇ ਕਾਰਨ ਨੇ ਉਹਨਾਂ ਨੂੰ ਅਸੀਂ ਠੀਕ ਕਰ ਲਵਾਂਗੇ ਤੇ ਨਿਵਾਰਨ ਆਟੋਮੈਟਿਕਲੀ ਹੋ ਜਾਂਦਾ ਹੈ।
ਜੀ।
ਸੋ ਪਹਿਲਾ ਕਾਰਨ ਜਿਹੜਾ ਮੈਂ ਦੱਸਿਆ ਉਹ ਹੈ ਪੋਸ਼ਣ ਦੀ ਘਾਟ।
ਜੀ।
ਜਦੋਂ ਅਸੀਂ ਹਰ ਹਾਲਤ ਦੇ ਵਿੱਚ, ਚਾਹੇ ਔਰਤ ਕਿਸੇ ਵੀ ਸਟੇਜ ਦੇ ਵਿੱਚ ਹੋਵੇ, ਜਿਵੇਂ ਮੈਂ ਦੱਸਿਆ ਬਚਪਨ ਤੋਂ ਲੈ ਕੇ ਜਿਹੜਾ ਜਵਾਨੀ ਤੇ ਜਵਾਨੀ ਤੋਂ ਬਾਅਦ ਫਿਰ ਬੁਢਾਪੇ ਵੱਲ ਜਦੋਂ ਵਧਣਾ ਤੇ ਔਰਤ ਕਈ ਸਟੇਜਾਂ ਦੇ ਵਿੱਚੋਂ ਗੁਜ਼ਰਦੀ ਹੈ।
ਜੀ।
ਇੱਕ ਬਚਪਨ ਹੈ, ਫਿਰ ਮੈਚੁਰਿਟੀ ਹੈ ਜਿੱਥੇ ਉਹਦਾ ਸਰੀਰਕ ਕੰਪਲੀਟ ਵਿਕਾਸ ਹੋ ਜਾਂਦਾ ਹੈ, ਫਿਰ ਗਰਭਕਾਲ ਆਉਂਦਾ ਹੈ, ਫਿਰ ਉਹਨੇ ਬੱਚੇ ਨੂੰ ਦੁੱਧ ਵੀ ਪਿਆਉਣਾ ਹੁੰਦਾ ਹੈ, ਉਸ ਤੋਂ ਬਾਅਦ ਜਦੋਂ ਇੱਕ ਏਜ ਤੋਂ ਬਾਅਦ ਜਾ ਕੇ ਮੈਨੋਪੌਜ਼ ਦਾ ਟਾਈਮ ਆ ਜਾਂਦਾ ਹੈ। ਇਹ ਸਾਰੀਆਂ ਸਟੇਜਾਂ 'ਚ ਔਰਤ ਨੇ ਨਿਕਲਣਾ ਹੈ। ਸੋ ਹਰ ਸਟੇਜ ਦੇ ਉੱਤੇ ਉਹਨੂੰ ਪੋਸ਼ਣ ਦੀ ਇੱਕ ਖਾਸ ਲੋੜ ਹੁੰਦੀ ਹੈ।
ਜੀ।
ਅੱਜ ਵੀ ਜ਼ਿਆਦਾਤਰ ਘਰਾਂ 'ਚ ਹੈਗਾ ਕਿ ਜਿਹੜੀ ਔਰਤ ਹੈ ਉਹ ਆਪਣਾ ਖਾਣਾ ਪਹਿਲਾਂ ਨਹੀਂ ਖਾਂਦੀ, ਉਹ ਸਾਰੇ ਪਰਿਵਾਰ ਨੂੰ ਪਹਿਲਾਂ ਖਵਾ ਕੇ ਜੇ ਜਿੰਨਾ ਕੁ ਬਚਿਆ ਖੁਚਿਆ ਫਿਰ ਉਹ ਖਾਵੇਗੀ। ਹਾਂਜੀ, ਤੇ ਜੇ ਕਿਤੇ ਕਿਸੇ ਦਿਨ ਘੱਟ ਵੀ ਗਿਆ ਤੇ ਫਿਰ ਉਹ ਬਣਾਉਣ ਦੇ ਚੱਕਰ 'ਚ ਹੋਰ ਕੀ ਬਣਾਵਾਂਗੀ, ਚੱਲ ਠੀਕ ਹੈ, ਇੰਨੇ ਕੁ ਨਾਲ ਹੀ ਸਾਰ ਲੈਂਦੀ ਹੈ।
ਜੀ। ਜੀ।
ਸੋ ਜਦੋਂ ਆਪਣੇ ਖਾਣੇ ਵੱਲ ਧਿਆਨ ਨਹੀਂ ਹੁੰਦਾ ਤੇ ਇਹ ਸਮੱਸਿਆ ਬਣਦੀ ਹੈ, ਤੇ ਹੱਲ ਵੀ ਇਹਦਾ ਇਹੀ ਹੈਗਾ ਕਿ ਪੋਸ਼ਣ ਦਾ ਪੂਰਾ ਧਿਆਨ ਦਿੱਤਾ ਜਾਵੇ।
ਜੀ।
ਜਦੋਂ ਬੱਚਾ ਗਰਭ ਦੇ ਵਿੱਚ ਆਉਂਦਾ ਹੈ, ਸਭ ਤੋਂ ਪਹਿਲਾਂ ਤੇ ਤਿਆਰੀ ਪਹਿਲਾਂ ਤੋਂ ਹੋਣਾ ਚਾਹੀਦੀ ਹੈ ਕਿ ਹੁਣ ਜੇ ਬੱਚਾ ਗਰਭ 'ਚ ਆਉਣਾ ਹੈ ਤਾਂ ਉਹਦੇ ਵਾਸਤੇ ਪਹਿਲਾਂ ਸਰੀਰ ਤਿਆਰ ਹੋਵੇ।
ਜੀ।
ਤੇ ਪਹਿਲਾਂ ਹੀ ਛੇ ਮਹੀਨੇ ਉਹ ਆਪਣੀ ਡਾਈਟ ਵੱਲ ਧਿਆਨ ਦੇਣਾ ਸ਼ੁਰੂ ਕਰ ਲੈਣ, ਨਿਊਟ੍ਰੀਸ਼ਨ ਆਪਣੀ ਪ੍ਰੋਪਰ ਲੈਣ, ਆਪਣੀਆਂ ਕੈਲਸ਼ੀਅਮ, ਮੈਗਨੀਸ਼ੀਅਮ, ਆਇਰਨ, ਠੀਕ ਹੈ, ਸਾਰੇ ਮਿਨਰਲਸ, ਉਸ ਤੋਂ ਇਲਾਵਾ ਫਿਰ ਵਿਟਾਮਿਨਸ, ਖਾਸ ਕਰਕੇ ਪ੍ਰੋਟੀਨ ਜਿਹੜਾ ਉਹ ਆਪਣੀ ਡਾਈਟ ਦੇ ਵਿੱਚ ਵਧਾਉਣ, ਓਮੇਗਾ ਥ੍ਰੀ ਫੈਟਸ ਜਿਹੜੀਆਂ ਨੇ ਉਹਨਾਂ ਨੂੰ ਵਧਾਉਣ। ਜਦੋਂ ਇਹਨਾਂ ਸਾਰੇ ਤੱਤਾਂ ਨੂੰ ਬੈਲੈਂਸ ਰੂਪ ਦੇ ਵਿੱਚ ਲਿਆ ਜਾਏਗਾ ਤੇ ਪਹਿਲਾਂ ਤੇ ਸਮੱਸਿਆ ਅਗਰ ਪਹਿਲਾਂ ਤੋਂ ਰਹਿ ਰਹੀ ਹੈ ਤੇ ਸਰੀਰ ਤਿਆਰ ਹੈਗਾ ਤੇ ਸਮੱਸਿਆ ਆਉਣ ਵਾਲੀ ਨਹੀਂ ਹੈ।
ਜੀ।
ਫਿਰ ਆ ਜਾਂਦਾ ਗਰਭਕਾਲ, ਜਦੋਂ ਆ ਗਿਆ ਤਾਂ ਫਿਰ ਉਦੋਂ ਜਿੰਨਾ ਬੱਚੇ ਦੀ ਗਰੋਥ ਹੋ ਰਹੀ ਹੈ ਓਨਾ ਨਿਊਟ੍ਰੀਐਂਟਸ ਦੀ ਮਾਤਰਾ ਵਧਾਉਣ ਦੀ ਲੋੜ ਹੈ।
ਜੀ।
ਕਿਉਂਕਿ ਜਿੰਨਾ ਬੱਚੇ ਦਾ ਵਿਕਾਸ ਹੁੰਦਾ ਜਾਏਗਾ ਉਹ ਓਨਾ ਹੀ ਉਹਦੇ ਉਹਨੇ ਪੋਸ਼ਣ ਜ਼ਿਆਦਾ ਲੈਣਾ ਹੈ।
ਜੀ।
ਸੋ ਜਿਉਂ-ਜਿਉਂ ਬੱਚੇ ਦਾ ਗਰਭ ਦੇ ਵਿੱਚ ਵਿਕਾਸ ਹੋ ਰਿਹਾ, ਤਿਉਂ-ਤਿਉਂ ਆਪਣੀ ਡਾਈਟ ਦੇ ਉੱਤੇ ਇਹਨਾਂ ਪੋਸ਼ਕ ਤੱਤਾਂ ਨੂੰ ਵਧਾ ਦੇਣਾ ਚਾਹੀਦਾ ਹੈ।
ਲੇਡੀਜ਼ ਨੂੰ ਖਾਸ ਕਰਕੇ ਜਿਹੜੀਆਂ ਆਇਰਨ ਹੈ, ਬੀ ਟਵੈਲਵ ਹੈ, ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਪ੍ਰੋਟੀਨ ਹੈ, ਵਿਟਾਮਿਨ ਡੀ ਹੈ, ਓਮੇਗਾ ਥ੍ਰੀ ਫੈਟਸ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਬੈਲੈਂਸ ਰੂਪ ਦੇ ਵਿੱਚ ਵਧਾਉਣਾ ਪੈਂਦਾ ਹੈ।
ਜੀ।
ਸੋ ਅਗਰ ਇਹ ਬੈਲੈਂਸ ਵਧਾਇਆ ਜਾਏਗਾ ਤੇ ਕਦੇ ਵੀ ਫਿਰ ਅੱਗੇ ਹਾਰਮੋਨਲ ਡਿਸਟਰਬੈਂਸ ਨਹੀਂ ਹੋਣੀ।
ਜੀ।
ਉਹਨਾਂ ਦੇ ਹਾਰਮੋਨ ਜਿਹੜੇ ਉਹ ਬੈਲੈਂਸ ਬਣੇ ਰਹਿਣਗੇ, ਜਿਹਦੇ ਕਰਕੇ ਇਹ ਸਮੱਸਿਆਵਾਂ ਨਹੀਂ ਆਉਣਗੀਆਂ।
ਜੀ ਬਿਲਕੁਲ।
ਸੇਮ ਹੀ ਕੰਡੀਸ਼ਨ ਮਾਂ ਜਦੋਂ ਦੁੱਧ ਪਿਆਉਂਦੀ ਉਦੋਂ ਹੈ।
ਜੀ।
ਹੁਣ ਬੱਚੇ ਨੂੰ ਦੁੱਧ ਜਿਹੜਾ ਨਾ, ਉਹ ਦੁੱਧ ਬੱਚੇ ਵਾਸਤੇ ਇੱਕ ਪਰਫੈਕਟ ਡਾਈਟ ਹੈ। ਨਿਰਸੰਦੇਹ ਹਰ ਬੱਚੇ ਦਾ ਹੱਕ ਹੈ ਉਹਦੇ ਉੱਤੇ। ਹਰ ਮਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਮੈਕਸੀਮਮ ਟਾਈਮ ਜਿੰਨਾ ਵੀ ਉਹ ਦੁੱਧ ਬੱਚੇ ਨੂੰ ਪਿਆ ਸਕੇ, ਪਿਆਵੇ। ਪੰਜਾਬ 'ਚ ਤਾਂ ਵੈਸੇ ਇੱਕ ਕਹਾਵਤ ਹੁੰਦੀ ਸੀ ਨਾ, ਹਾਂਜੀ, ਪਤਾ ਲੱਗ ਜਾਂਦਾ ਪਤਾ ਕਿੰਨਾ ਕੁ ਮਾਂ ਦਾ ਦੁੱਧ ਪੀਤਾ।
ਜੀ। ਜੀ ਬਿਲਕੁਲ।
ਹਾਂਜੀ, ਸੋ ਉਹ ਕਹਾਵਤਾਂ ਕਿਉਂ ਬਣੀਆਂ ਕਿ ਬੱਚੇ ਦੀ ਸਿਹਤ ਵੀ ਅੱਗੇ, ਚਾਹੇ ਉਹ ਮੇਲ ਬੱਚਾ ਚਾਹੇ ਉਹ ਫੀਮੇਲ ਬੱਚਾ, ਉਹਦੀ ਸਿਹਤ ਵੀ ਅੱਗੇ ਇਸ ਚੀਜ਼ ਤੇ ਡਿਪੈਂਡ ਕਰਦੀ ਆ ਕਿ ਉਹਨੂੰ ਕਿੰਨਾ ਵਧੀਆ ਪੋਸ਼ਣ ਮਿਲਿਆ। ਸੋ ਪੋਸ਼ਣ ਦਾ ਖੇਡ ਤੇ ਬਚਪਨ ਤੋਂ ਕੀ ਗਰਭ ਤੋਂ ਹੀ ਸਟਾਰਟ ਹੋ ਰਿਹਾ।
ਜੀ। ਜੀ।
ਹਾਂਜੀ, ਸੋ ਇਹ ਸਾਰੀ ਜ਼ਿੰਦਗੀ ਲੋੜ ਹੈ। ਸੋ ਮਾਂ ਨੂੰ ਤੰਦਰੁਸਤ ਰਹਿਣ ਵਾਸਤੇ ਵੀ ਆਪਣੇ ਜੋਗਾ ਵੀ ਪੋਸ਼ਣ ਪੂਰਾ ਕਰਨਾ ਹੈ ਤੇ ਬੱਚੇ ਜੋਗਾ ਵੀ ਪੂਰਾ ਕਰਨਾ ਹੈ।
ਜੀ।
ਉਹਨਾਂ ਸਾਰੀਆਂ ਰਿਕੁਆਇਰਮੈਂਟ ਨੂੰ ਆਪਣਾ ਉਹ ਡਾਈਟ ਤੇ ਧਿਆਨ ਦੇ ਕੇ ਪੂਰਾ ਕਰੇ। ਜਿੱਥੇ ਮੰਨ ਲਿਆ ਕਿ ਭੁੱਖ ਘੱਟ ਹੈਗੀ ਹੈ, ਨਹੀਂ ਖਾਧਾ ਜਾ ਰਿਹਾ ਜ਼ਿਆਦਾ, ਤੇ ਉੱਥੇ ਸਪਲੀਮੈਂਟ ਦਾ ਸਹਾਰਾ ਲਿਆ ਜਾ ਸਕਦਾ।
ਜੀ।
ਚੰਗੇ ਨੈਚੁਰਲ ਸਪਲੀਮੈਂਟਸ ਜਿਹੜੇ ਨੇ, ਉਹਨਾਂ ਨੂੰ ਲੈ ਕੇ ਆਪਣੇ ਹਰ ਹਾਲਤ ਦੇ ਵਿੱਚ ਆਪਣਾ ਪ੍ਰੋਟੀਨ, ਵਿਟਾਮਿਨਸ, ਮਿਨਰਲਸ ਔਰ ਓਮੇਗਾ ਥ੍ਰੀ ਫੈਟੀ ਐਸਿਡ, ਇਹਨਾਂ ਨੂੰ ਅਗਰ ਬੈਲੈਂਸ ਰੱਖਣਗੀਆਂ ਰੱਖੋਗੇ ਤੇ ਕਦੇ ਵੀ ਇਹ ਪ੍ਰੋਬਲਮ ਨਹੀਂ ਆਉਣ ਵਾਲੀ, ਸਭ ਤੋਂ ਪਹਿਲਾਂ।
ਜੀ।
ਦੂਸਰਾ, ਜਦੋਂ ਇਹ ਟਾਈਮ ਆ ਜਾਂਦਾ ਤਾਂ ਫਿਰ ਥੋੜ੍ਹਾ ਜਿਹਾ ਐਕਸਟਰਾ ਕੇਅਰ ਵੀ ਚਾਹੀਦੀ ਹੈ।
ਜੀ ਬਿਲਕੁਲ।
ਇੱਕ ਹੋਰ ਵੱਡਾ ਕਾਰਨ ਜਿਹੜਾ ਬਣਦਾ ਆ ਕਿ ਜਦੋਂ ਮਾਂ ਬਣਦੀ ਹੈ ਕੋਈ ਔਰਤ ਤੇ ਬੱਚੇ ਨੂੰ ਜਨਮ ਹੋ ਜਾਂਦਾ ਤੇ ਫਿਰ ਉਹ ਬੱਚਾ ਰਾਤ ਨੂੰ ਬਾਰ-ਬਾਰ ਜਗਾਉਂਦਾ ਰਹਿੰਦਾ ਉਹਨੂੰ,
ਜੀ।
ਤੇ ਮਾਂ ਇੱਕ ਡੀਪ ਸਲੀਪ ਨਹੀਂ ਲੈ ਪਾਉਂਦੀ। ਸੋ ਅਸੀਂ ਕਰਦੇ ਕੀ ਹੈ ਕਿ ਉਹ ਬੱਚਾ ਮਾਂ ਦੇ ਹਵਾਲੇ ਹੀ ਕਰ ਛੱਡਦੇ ਹਾਂ। ਉਹ ਹੁਣ ਬੇਆਰਾਮੀ ਚ ਰਵੇ ਜਾਂ ਦਿਨੇ ਵੀ ਉਹਨੇ ਬੱਚੇ ਨੂੰ ਦੇਖਣਾ ਹੈ, ਉਹ ਕਿਉਂਕਿ ਸਾਰਾ ਦਿਨ ਉਹਨੂੰ ਫਿਰ ਰੈਸਟ ਦਾ ਟਾਈਮ ਨਹੀਂ ਮਿਲਣਾ, ਕਿਉਂਕਿ ਬੱਚੇ ਦਾ ਕੰਮ ਹੀ ਇਸ ਤਰ੍ਹਾਂ ਦਾ ਹੈ।
ਜੀ।
ਉਹ ਰਾਤ ਵੀ ਬਾਰ-ਬਾਰ ਉੱਠ ਕੇ ਉਹਨੂੰ ਭੁੱਖ ਲੱਗਣੀ ਹੈ, ਕਦੇ ਉਹਨੇ ਪਿਸ਼ਾਬ ਕਰਨਾ ਹੈ, ਕਦੇ ਕੁਛ ਕਰਨਾ ਹੈ, ਤੇ ਉਹ ਰਾਤ ਵੀ, ਤੇ ਜੇ ਉਹ ਸਾਰੀ ਡਿਊਟੀ ਉਹ ਮਾਂ ਹੀ ਸੰਭਾਲ ਰਹੀ ਹੈ ਤੇ ਬਈ ਉਹ ਰੈਸਟ ਕਦੋਂ ਕਰੇਗੀ?
ਜੀ।
ਇੱਕ ਵੱਡਾ ਕਾਰਨ ਇਹ ਵੀ ਬਣ ਜਾਂਦਾ ਇਹਨਾਂ ਸਮੱਸਿਆਵਾਂ ਦਾ, ਨੀਂਦ ਦੀ ਕਮੀ। ਸੋ ਉਸ ਵੇਲੇ ਪਰਿਵਾਰ ਨੂੰ ਪੂਰਾ ਸਾਥ ਦੇਣਾ ਚਾਹੀਦਾ।
ਜੀ।
ਹਾਂਜੀ, ਜੇ ਮਾਂ ਰਾਤ ਨੂੰ ਠੀਕ ਹੈ ਡਿਊਟੀ ਨਿਭਾ ਰਹੀ ਹੈ ਤਾਂ ਉਹਨੂੰ ਦਿਨ ਵੇਲੇ ਸੌਣ ਦਾ ਮੌਕਾ ਮਿਲ ਜੇ, ਠੀਕ ਹੈ, ਜਾਂ ਫਿਰ ਉਹ ਰਾਤ ਨੂੰ ਹੀ ਅਸੀਂ ਡਿਊਟੀਆਂ ਵੰਡ ਲਈਏ ਕਿ ਬਈ ਠੀਕ ਹੈ ਇੰਨੇ ਟਾਈਮ ਤੱਕ ਤੂੰ ਮਾਂ ਸੰਭਾਲੇਗੀ ਤੇ ਇੰਨੇ ਟਾਈਮ ਤੋਂ ਬਾਅਦ 'ਚ ਫਾਦਰ ਸੰਭਾਲੇਗਾ ਜਾਂ ਦਾਦੀ ਸੰਭਾਲੇਗੀ ਜਾਂ ਕੋਈ ਹੋਰ ਘਰ ਦਾ ਮੈਂਬਰ ਉਹਨੂੰ ਸੰਭਾਲੇਗਾ ਬੱਚੇ ਨੂੰ, ਤਾਂ ਕਿ ਮਾਂ ਰੈਸਟ ਕਰ ਸਕੇ।
ਜੀ। ਕਰ ਸਕੇ।
ਠੀਕ ਹੈ, ਸੋ ਮਾਂ ਦੀ ਰੈਸਟ ਵੀ ਬੜੀ ਜ਼ਰੂਰੀ ਹੈ ਕਿ ਜਿੰਨੀ ਮਾਂ ਰੈਸਟ ਕਰੇਗੀ, ਧਿਆਨ ਰੱਖਣਾ ਇਹ ਰੱਖਣਾ ਹੈਗਾ ਕਿ ਉਹ ਜਿਹੜਾ ਬੱਚਾ ਆ ਉਹ ਤੁਹਾਡੀ ਫੈਮਿਲੀ ਦਾ ਫਿਊਚਰ ਹੈ।
ਜੀ।
ਤੇ ਉਹਦੀ ਹੈਲਥ ਮਾਂ ਦੀ ਹੈਲਥ ਨਾਲ ਜੁੜੀ ਹੋਈ ਹੈ।
ਜੀ ਬਿਲਕੁਲ।
ਤੇ ਮਾਂ ਨੂੰ ਹੈਲਦੀ ਰੱਖੋਗੇ ਤੇ ਤਾਂ ਹੀ ਬੱਚਾ ਅੱਗੇ ਹੈਲਦੀ ਰਹੇਗਾ ਨਾ।
ਜੀ ਜੀ।
ਸੋ ਮਾਂ ਦੀ ਹੈਲਥ ਉੱਤੇ ਹਰ ਹਾਲਤ ਵਿੱਚ ਧਿਆਨ ਰੱਖਣਾ, ਉਹਨੂੰ ਪੂਰੀ ਰੈਸਟ ਦੇਣਾ, ਉਹਦੀ ਨੀਂਦ ਦਾ ਧਿਆਨ ਰੱਖਣਾ, ਉਹਦੇ ਪੋਸ਼ਣ ਦਾ ਧਿਆਨ ਰੱਖਣਾ, ਇਹ ਵੀ। ਦੂਸਰਾ, ਜਦ ਵੀ ਮਾਂ ਇਸ ਕੰਡੀਸ਼ਨ 'ਚ ਹੈ, ਜਦੋਂ ਖਾਸ ਕਰਕੇ ਧੁੱਪੇ ਨਿਕਲਦੀ ਹੈ, ਤੇ ਕਿਉਂਕਿ ਨਿਰਸੰਦੇਹ ਜਿੰਨਾ ਮਰਜ਼ੀ ਵੀ ਕਰ ਲਓ, ਥੋੜ੍ਹਾ ਬਹੁਤ ਅਸਰ ਤੇ ਸਰੀਰ ਤੇ ਆਉਂਦਾ ਹੀ ਹੈ, ਪੋਸ਼ਣ ਓਨਾ ਪ੍ਰੋਪਰ ਨਹੀਂ ਹੁੰਦਾ, ਤੇ ਉਹ ਧੁੱਪੇ ਜਾਣ ਵੇਲੇ ਉਹ ਸਨਸਕਰੀਨ ਦਾ ਇਸਤੇਮਾਲ ਜ਼ਰੂਰ ਕਰ ਲਵੇ।
ਜੀ।
ਹਾਂਜੀ। ਤੇ ਕੋਈ ਵੀ ਚੰਗੀ ਜਿਹੜੀ ਮੋਇਸਚਰਾਈਜ਼ਰ ਹੈਗਾ, ਮੈਂ ਕਰੀਮ ਦੀ ਗੱਲ ਨਹੀਂ ਕਰਾਂਗਾ, ਮੋਇਸਚਰਾਈਜ਼ਰ ਜਿਹੜੇ ਨੈਚੁਰਲ ਮੋਇਸਚਰਾਈਜ਼ਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਇਨਗਰੀਡੀਐਂਟਸ ਜਿਹੜੇ ਨੇ ਕੈਮੀਕਲ ਬੇਸ ਨਾ ਹੋਣ, ਨੈਚੁਰਲ ਇਨਗਰੀਡੀਐਂਟਸ ਦੇ ਬਣੇ ਹੋਏ ਮੋਇਸਚਰਾਈਜ਼ਰ ਕੋਈ ਨਾ ਕੋਈ ਜ਼ਰੂਰ ਇਸਤੇਮਾਲ ਕਰਨ।
ਜੀ।
ਤੇ ਸਕਿਨ ਦੇ ਉੱਤੋਂ ਸਰਦੀਆਂ ਦੇ ਵਿੱਚ ਇੱਕ ਹੋਰ ਰੀਜ਼ਨ ਬਣ ਜਾਂਦਾ, ਡੈਡ ਸੈਲਸ ਜ਼ਿਆਦਾ ਰਹਿੰਦੇ ਨੇ, ਕਿਉਂਕਿ ਹਵਾ ਰੁੱਖੀ ਹੋ ਜਾਂਦੀ ਹੈ ਤੇ ਸਕਿਨ ਜਲਦੀ ਡੈਡ ਹੁੰਦੀ ਹੈ ਸੈਲਸ। ਉਹਨਾਂ ਡੈਡ ਸੈੱਲ ਨੂੰ ਸਕਿਨ ਤੋਂ ਹਟਾਉਣਾ ਵੀ ਜ਼ਰੂਰੀ ਹੈ, ਨਹੀਂ ਤੇ ਉਹ ਆਪਣਾ ਇੱਕ ਇਫੈਕਟ ਉਹ ਛੱਡਦੇ ਨੇ।
ਜੀ।
ਸੋ ਉਹਦੇ ਵਾਸਤੇ ਕੋਈ ਚੰਗਾ ਸਕਰਬ ਜਿਹੜਾ ਉਹਨੂੰ ਇਸਤੇਮਾਲ ਕਰ ਲੈਣਾ, ਜਿਵੇਂ ਨੈਚੁਰਲ ਸਕਰਬ ਵੀ ਬਹੁਤ ਸਾਰੇ ਨੇ। ਅਸੀਂ ਪਿਛਲੇ ਵੀਡੀਓ 'ਚ ਗੱਲ ਕੀਤੀ ਸੀ ਕਿ ਅਗਰ ਔਰਤਾਂ ਜਿਵੇਂ ਪਪੀਤਾ ਆ, ਉਹਦੇ ਵਿੱਚ ਨਾਲ ਹਲਦੀ ਮਿਲਾ ਕੇ, ਠੀਕ ਹੈ, ਪਪੀਤੇ ਦਾ ਅੰਦਰਲਾ ਹਿੱਸਾ ਜਿਹੜਾ ਉਹਨੂੰ ਲੈ ਲੈਣਾ ਹੈ ਤੇ ਉਹਨੂੰ ਮੈਸ਼ ਕਰਕੇ ਤੇ ਉਹਦੇ ਵਿੱਚ ਹਲਦੀ ਜਿਹੜੀ ਹੈ ਉਹ ਪਾ ਕੇ ਤੇ ਉਹਦਾ ਮਾਸਕ ਲਾ ਸਕਦੀਆਂ ਨੇ, ਲਾ ਕੇ ਤੇ ਜਦੋਂ ਉਹ ਸੁੱਕ ਜਾਂਦਾ ਮਾਸਕ ਤੇ ਉਦੋਂ ਉਹਨੂੰ ਰਗੜ ਕੇ ਲਾ ਦੇਣਾ, ਠੀਕ ਹੈ।
ਜੀ। ਜੀ। ਜੀ।
ਸੋ ਉਹ ਜਿੱਥੇ ਸਕਿਨ ਦੇ ਅਣਚਾਹੇ ਵਾਲ ਹਟਾਉਂਦਾ, ਉਹ ਨਾਲ ਦੀ ਨਾਲ ਤੁਹਾਡੀ ਸਕਿਨ ਦੇ ਜਿਹੜੇ ਡੈਡ ਸੈਲਸ ਨੇ ਉਹਨਾਂ ਨੂੰ ਵੀ ਹਟਾਉਣ ਦੇ ਵਿੱਚ ਮਦਦ ਕਰਦਾ ਤਾਂ ਕਿ ਸਕਿਨ ਦੇ ਉੱਤੇ ਰੁੱਖਾਪਨ ਨਾ ਆਵੇ, ਨਾਲ ਹੀ ਉਹ ਨਰਿਸ਼ ਵੀ ਕਰਦਾ, ਠੀਕ ਹੈ।
ਜੀ।
ਸੋ ਜਿਹੜੀਆਂ ਚੀਜ਼ਾਂ ਸਕਿਨ ਨੂੰ ਨਰਿਸ਼ ਕਰਦੀਆਂ ਨੇ, ਮੋਇਸਚਰ ਦਿੰਦੀਆਂ ਨੇ, ਉਹਨਾਂ ਦਾ ਧਿਆਨ ਰੱਖਣਾ ਹੈ। ਇੱਕ ਚੀਜ਼ ਹੋਰ ਧਿਆਨ ਰੱਖਣਾ ਹੈ ਕਿ ਮਾਂ ਨੂੰ ਚਾਹੀਦਾ ਕਿ ਕਦੇ ਵੀ ਪਾਣੀ ਘੱਟ ਨਾ ਪੀਵੇ,
ਜੀ।
ਕਿਉਂਕਿ ਫਿਰ ਧਿਆਨ ਰਵੇ ਕਿ ਮਾਂ ਇੱਕ ਜ਼ਿੰਮੇਵਾਰੀ ਹੈ, ਠੀਕ ਹੈ, ਉਹ ਬੱਚੇ ਨੂੰ ਵੀ ਸਿਹਤ ਦਾ ਧਿਆਨ ਰੱਖਣਾ, ਹੁਣ ਸਾਰਾ ਕੁਝ ਜਾਣਾ ਤੇ ਮਾਂ ਆਪਣਾ ਵੀ ਅੰਦਰ ਦੀਆਂ ਸਾਰੀਆਂ ਸਫਾਈਆਂ, ਕਿਉਂਕਿ ਸਰੀਰ ਦੀਆਂ ਚਾਹੇ ਉਹ ਯੂਰਿਨ ਰਾਹੀਂ ਹੋ ਰਹੀਆਂ, ਚਾਹੇ ਪਸੀਨੇ ਰਾਹੀਂ ਹੋ ਰਹੀਆਂ, ਸਾਰੀਆਂ ਹੀ ਉਹ ਪਾਣੀ ਦੇ ਜ਼ਰੀਏ ਹੋਣੀਆਂ।
ਜੀ। ਜੀ।
ਸੋ ਪਾਣੀ ਜਿਹੜਾ ਉਹ ਉਹ ਕਦੇ ਵੀ ਘੱਟ ਨਹੀਂ ਹੋਵੇ। ਇੱਕ ਹਰ ਇੱਕ ਮਾਂ ਜਿਹੜੀ ਉਹ ਘੱਟੋ ਘੱਟ ਤਿੰਨ ਲੀਟਰ ਪਾਣੀ ਜ਼ਰੂਰ ਚੌਵੀ ਘੰਟਿਆਂ ਦੇ ਵਿੱਚ ਪੀਵੇ।
ਜੀ।
ਸੋ ਇਹ ਵੀ ਇੱਕ ਸੇਫਟੀ ਵਾਸਤੇ ਬੜਾ ਜ਼ਰੂਰੀ ਹੈ। ਸੋ ਡਾਈਟ ਨੂੰ ਧਿਆਨ ਰੱਖਣਾ, ਬਾਹਰ ਦੀ ਖੁਸ਼ਕ ਹਵਾਵਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਕੋਈ ਸਕਿਨ 'ਤੇ ਜਿਹੜੇ ਮੋਇਸਚਰ ਨੈਚੁਰਲ ਮੋਇਸਚਰਾਈਜ਼ਰ ਜਿਹੜੇ ਨੇ ਉਹਨਾਂ ਨੂੰ ਇਸਤੇਮਾਲ ਕਰਕੇ ਇਹਨਾਂ ਸਮੱਸਿਆ ਤੋਂ ਪ੍ਰੋਪਰਲੀ ਬਚਿਆ ਜਾ ਸਕਦਾ ਹੈ।
ਜੀ।
ਪਿਗਮੈਂਟੇਸ਼ਨ ਜਿਹੜੀ ਹੋ ਜਾਂਦੀ ਹੈ, ਉਹਨੂੰ ਜਿਹੜਾ ਅਗਲਾ ਪਿਛਲਾ ਵੀਡੀਓ ਅਸੀਂ ਬਣਾਇਆ ਸੀ ਕਿ ਛਾਈਆਂ ਦਾ ਕੀ ਨੈਚੁਰਲ ਅਸੀਂ ਇਲਾਜ ਕੀ ਕਰ ਸਕਦੇ ਹਾਂ, ਤੇ ਮੈਂ ਰਿਕਮੈਂਡ ਕਰਾਂਗੇ ਉਸ ਵੀਡੀਓ ਨੂੰ ਵੇਖ ਕੇ, ਕਿਉਂਕਿ ਜੇ ਮੈਂ ਹੁਣ ਫਿਰ ਦੁਬਾਰਾ ਉਹ ਗੱਲ ਸਾਰੀਆਂ ਕਰਾਂਗਾ ਤੇ ਉਹ ਬੜਾ ਵੀਡੀਓ ਲੰਮਾ ਹੋ ਜਾਏਗਾ ਇਹ।
ਜੀ
ਤੇ ਅਸੀਂ ਉਸ ਵੀਡੀਓ ਨੂੰ ਉਹ ਦੇਖ ਕੇ ਕਿ ਛਾਈਆਂ ਦੇ ਵਿੱਚ ਅਸੀਂ ਕਿਹੜੀਆਂ ਕਿਹੜੀਆਂ ਰੈਮਡੀਜ਼ ਇਸਤੇਮਾਲ ਕਰ ਸਕਦੇ ਹਾਂ, ਉਸ ਵੀਡੀਓ ਨੂੰ ਦੇਖ ਕੇ ਤੇ ਉੱਥੋਂ ਉਹਨੂੰ ਇਸਤੇਮਾਲ ਕਰ ਲੈਣ ਤੇ ਇਹਨਾਂ ਨੂੰ ਪ੍ਰੋਪਰਲੀ ਠੀਕ ਕੀਤਾ ਜਾ ਸਕਦਾ ਹੈ। ਸੋ ਮੇਨ ਚੀਜ਼ ਹੈ ਕਿ ਜਿਹੜਾ ਬਚਾਓ ਹੈ, ਜਿਵੇਂ ਕਿਹਾ ਜਾਂਦਾ ਹੈ prevention is better than cure.
ਜੀ ਜੀ
ਸਮੱਸਿਆ ਆ ਜਾਏ ਤੇ ਫਿਰ ਉਹਦੇ ਸਮਾਧਾਨ ਲੱਭਣ ਤੋਂ ਪਹਿਲਾਂ ਹੀ ਚਾਹੀਦਾ ਕਿ ਅਸੀਂ ਪਹਿਲਾਂ ਹੀ ਪ੍ਰੀਵੈਂਸ਼ਨ ਦੇ ਵਿੱਚ ਜਾਈਏ, ਪਹਿਲਾਂ ਹੀ ਪਰਹੇਜ਼ ਵੱਲ ਜਾਈਏ।
ਜੀ
ਸੋ ਅਗਰ ਅਸੀਂ ਪਹਿਲਾਂ ਤੋਂ ਹੀ ਧਿਆਨ ਰੱਖਾਂਗੇ ਤੇ ਇਹ ਸਮੱਸਿਆ ਆਉਣਗੇ ਹੀ ਨਾ, ਆਉਣ ਤਾਂ ਸਭ ਤੋਂ ਵਧੀਆ।
ਜੀ ਜੀ ਬਿਲਕੁਲ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਔਰਤਾਂ ਵਿੱਚ ਗਰਭਕਾਲ ਦੇ ਦੌਰਾਨ ਜਾਂ ਬੱਚੇ ਦੇ ਜਨਮ ਤੋਂ ਬਾਅਦ ਚਿਹਰੇ ਤੇ ਆਉਣ ਵਾਲੀਆਂ ਕਾਲੀਆਂ ਛਾਈਆਂ, ਚਮੜੀ ਦਾ ਰੁੱਖਾ ਅਤੇ ਬੇਜਾਨ ਹੋ ਜਾਣਾ, ਇਸ ਸਮੱਸਿਆ ਦੇ ਕਾਰਨ ਅਤੇ ਨਿਵਾਰਨ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਸਤਿ ਸ੍ਰੀ ਅਕਾਲ।